ਇਸ ਪੰਜਾਬ ਦੇ ਨਾਲ ਆਪਣਾ ਪੁਰਾਣਾ ਨਾਤਾ ਹੈ ਜੀ। ਇਹ ਸੋਚ ਕੇ ਬੜੀ ਮਤਲਬ ਦਿਲ ਨੂੰ ਸਕੂਨ ਮਿਲਦਾ ਹੈ ਕਿ ਹੁਣ ਗੱਡੀਆਂ ਜਾ ਕੇ ਕੁਝ ਉਹ ਕੰਮ ਕਰ ਪਾ ਰਹੀਆਂ ਨੇ, ਜੇ ਕੋਈ ਕਿਸੇ ਦਰਜੇ ਤੇ ਲੋਕਾਂ ਨੂੰ ਥੋੜੀ ਰਾਹਤ ਮਿਲੇ। ਦੂਜੇ ਦੀ ਦਰਦ ਨੂੰ ਨਜ਼ਰਅੰਦਾਜ਼ ਕਰ ਸਕਦੇ ਹੋ, ਪਰ ਕਈ ਵਾਰੀ ਜਦੋਂ ਤੁਹਾਡੇ ਸਾਹਮਣੇ ਤੁਹਾਡੇ ਕੋਲ ਉਹਦੇ ਵਾਸਤੇ ਕੋਈ ਰਾਹਤ ਦੇਣ ਦਾ ਕੋਈ ਜ਼ਰੀਆ ਹੈਗਾ, ਤੁਸੀਂ ਉਹਨੂੰ ਲੈ ਕੇ ਬੈਠੇ ਰਹੋ ਤੇ ਉਹ ਯੂਜ਼ ਨਾ ਕਰ ਸਕੋ, ਉਹਦੇ 'ਚ ਤੁਹਾਨੂੰ ਆਪਣੀ ਇੱਕ ਤੁਹਾਡਾ ਜ਼ਮੀਰ ਨਹੀਂ ਮੰਨਦਾ ਉਸ ਗੱਲ ਨੂੰ। ਤੇ ਜਦੋਂ ਇਹ ਪੰਜਾਬ 'ਚ ਹਾਲਾਤ ਆਏ ਸੀ, ਸਾਡੇ ਕੋਲ ਚਾਰ ਗੱਡੀਆਂ ਸੀ ਜਿਹੜੀ ਅਸੀਂ ਯੂਜ਼ ਕਰਦੇ, ਸਾਡੀ ਆਪਣੀ ਗੱਡੀਆਂ ਨੇ। ਤੇ ਸੋਚਣ ਦੀ ਦੋ ਵਾਰੀ ਸੋਚਿਆ ਨਹੀਂ ਕਿ ਇਹਨਾਂ ਨੂੰ ਅਸੀਂ ਭੇਜ ਦਈਏ, ਰਾਤੋਂ ਰਾਤ ਕੱਢ ਦਈਏ।
ਦੂਜੀ ਵਾਰ ਨਹੀਂ
ਨਹੀਂ, ਦੂਜੀ ਵਾਰੀ ਸੋਚਿਆ ਨਹੀਂ। ਮੈਨੂੰ ਨਹੀਂ ਲੱਗਦਾ ਕਿ ਪੂਰੇ ਗਰੁੱਪ ਵਿੱਚ ਕਿਸੇ ਨੇ ਵੀ ਸੋਚਿਆ ਸੀ। ਜਦੋਂ ਗੱਡੀ ਚੋਂ ਪਿੱਛੋਂ ਛੋਟੇ ਛੋਟੇ ਨਿਆਣੇ ਨਿਕਲਦੇ ਨੇ, ਬਜ਼ੁਰਗ ਨਿਕਲਦੇ ਨੇ। ਅੱਜ ਮੈਨੂੰ ਫੋਨ ਆਇਆ ਸੀ ਆਪਣੀ ਉੱਥੋਂ, 4 ਸਾਲ 4 ਦਿਨ ਪੁਰਾਣਾ ਬੱਚਾ ਅੱਜ ਬਚਾਇਆ ਚਾਰ ਚਾਰ ਬੱਚੀ ਨੂੰ ਬੱਚਾ ਰੈਸਕਿਊ ਕੀਤਾ ਹੈ।
ਹਾਂ, 4 ਦਿਨ ਦੀ ਬੱਚੀ ਨੂੰ ਰੈਸਕਿਊ ਕੀਤਾ।
ਤੁਸੀਂ ਆਪ ਹੀ ਸੋਚ ਲਓ, ਇਸ ਤੋਂ ਵੱਡਾ ਮਤਲਬ ਕੀ ਵਰਦਾਨ ਹੋ ਸਕਦਾ ਕਿਸੇ ਵਾਸਤੇ ਕਿ ਕਿਸੇ ਬੱਚੀ ਦੀ ਜਾਨ ਬਚਾ ਲੇ। ਤਾਂ ਸਾਡੇ ਵਾਸਤੇ ਤੇ ਮਤਲਬ ਸਾਰੀ ਕੀਮਤਾਂ ਪੂਰੀਆਂ ਹੋ ਗਈਆਂ।